ਦੇਖੋ ਜੀ, ਇੱਥੇ ਬਾਬਾ ਅੰਬੇਡਕਰ ਜੀ ਦੇ ਪਾਰਕ 'ਚ ਇੱਥੇ ਧਰਨਾ ਦਿੱਤਾ ਜਾ ਰਿਹਾ ਬੱਸ ਸਟੈਂਡ ਕਮੇਟੀ ਵੱਲੋਂ। ਮੈਂ ਇਹਨਾਂ ਸਾਰਿਆਂ ਨੂੰ ਇਹੀ ਆਸ਼ਵਾਸਨ ਦੇਣ ਆਇਆ ਕਿ ਮੈਂ ਇਹਨਾਂ ਦੀ ਆਵਾਜ਼ ਬਣੂੰਗਾ, ਮੇਰਾ ਪਰਿਵਾਰ ਇਹਨਾਂ ਦੀ ਆਵਾਜ਼ ਬਣੂਗਾ। ਤੇ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੇ ਸਾਰੇ ਵਜ਼ੀਰਾਂ ਨੂੰ ਇਹੀ ਡਿਊਟੀ ਲਾਈ ਹੈ ਕਿ ਲੋਕਾਂ ਦੇ ਹਿੱਤ 'ਚ ਕੰਮ ਕਰਨਾ, ਲੋਕਾਂ ਦੇ ਫਾਇਦੇ 'ਚ ਕੰਮ ਕਰਨਾ। ਤੇ ਅਸੀਂ ਉਹਨਾਂ ਦੇ ਹੁਕਮ ਨੂੰ ਸਿਰ ਮੱਥੇ ਰੱਖਦੇ ਹੋਏ ਅੱਜ ਆਪਣੇ ਬਠਿੰਡੇ ਸ਼ਹਿਰ ਦੇ ਲੋਕਾਂ ਦੀ ਆਵਾਜ਼ ਸੁਣਨ ਆਏ ਤੇ ਉਹਨਾਂ ਦੀਆਂ ਮੰਗਾਂ ਸੁਣਨ ਆਏ। ਦੇਖੋ, ਹਰ ਚੀਜ਼ ਦਾ ਇੱਕ ਆਪਣਾ ਓਪੀਨੀਅਨ ਹੁੰਦਾ। ਜਦੋਂ ਕੋਈ ਵੀ ਨਵੀਂ ਚੀਜ਼ ਆਉਂਦੀ ਆ, ਉਹਦੇ ਪ੍ਰੋਜ਼ ਐਂਡ ਕੌਨਸ ਹੁੰਦੇ ਆ, ਫਾਇਦੇ ਨੁਕਸਾਨ ਹੁੰਦੇ ਆ। ਇਹਨਾਂ ਸਾਰਿਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਨੂੰ ਕੋਈ ਨਾ ਕੋਈ ਡਿਸੀਜਨ ਲੈਣਾ ਚਾਹੀਦਾ। ਦੇਖੋ, ਇਹ ਗੱਲ ਹਰ ਇੱਕ ਸ਼ਹਿਰ ਵਾਸੀ ਮੰਨੂਗਾ ਕਿ ਨਾ ਉਸ ਰੋਡ, ਨਾ ਪਟੇਲ ਨਗਰ ਵਾਲੇ ਪਾਸੇ, ਨਾ ਬੱਸ ਸਟੈਂਡ ਜਿੱਥੇ ਪੁਰਾਣਾ ਹੈਗਾ ਉੱਥੇ, ਤੇ ਨਾ ਹੀ ਮਲੋਟ ਰੋਡ ਤੇ ਸਾਡੀ ਕੋਈ ਨਿੱਜੀ ਜ਼ਮੀਨ ਹੈ ਜਾਂ ਕੋਈ ਫਾਇਦਾ ਹੈ। ਤੇ ਅਸੀਂ ਇਸ ਵਾਸਤੇ ਬਿਲਕੁਲ ਐਪਰੋਪ੍ਰੀਏਟ ਹੈ ਤੇ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਬਿਨਾਂ ਦਾ ਇੱਕ ਤਰਫਾ ਗੱਲ ਕੀਤੇ ਹੋਏ ਅਸੀਂ ਸਾਰੇ ਲੋਕਾਂ ਦੀ ਕਲੈਕਟਿਵਲੀ ਗੱਲ ਸੁਣ ਕੇ ਉਹਨਾਂ ਦਾ ਫਾਇਦਾ ਕਰ ਸਕਦੇ ਹਾਂ। ਤੇ ਇਹੀ ਮੈਂ ਸਾਰੇ ਇੱਥੇ ਧਰਨਾ ਪ੍ਰਦਰਸ਼ਨ ਕਰਦੇ ਹੋਏ ਲੋਕਾਂ ਨੂੰ ਆਸ਼ਵਾਸਨ ਵੀ ਦਿਲਾਇਆ ਹੈ ਕਿ ਜਿਹੜਾ ਲੋਕਾਂ ਦੇ ਹਿੱਤ ਦਾ ਫਾਇਦਾ ਹੋਊਗਾ, ਜਿਹੜਾ ਲੋਕਾਂ ਦੇ ਹਿੱਤ 'ਚ ਡਿਸੀਜਨ ਹੋਊਗਾ, ਉਹੀ ਮੰਨਿਆ ਜਾਊਗਾ। ਇਹੀ ਸਾਡੇ ਭਗਵੰਤ ਮਾਨ ਜੀ, ਸਾਡੇ ਸੀਐਮ ਸਾਹਿਬ ਦੀ ਵੀ ਸੋਚ ਹੈ, ਸਾਡੇ ਕਨਵੀਨਰ ਸਾਹਿਬ ਜਿਹੜੇ ਅਰਵਿੰਦ ਕੇਜਰੀਵਾਲ ਜੀ ਨੇ, ਉਹਨਾਂ ਦੀ ਵੀ ਇਹੀ ਸੋਚ ਹੈ। ਇਸੇ ਸੋਚ ਦੇ ਸਦਕਾ ਅਸੀਂ ਕੋਈ ਵੀ ਨਵੀਂ ਚੀਜ਼ ਦੀ ਡਿਵੈਲਪਮੈਂਟ ਵੱਲ ਚੱਲਦੇ ਹਾਂ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮੇਰਾ ਸਾਥ ਦੇਣ, ਆਪਦਾ ਆਪਦਾ ਪੱਖ ਰੱਖਣ ਤੇ ਜਿਹੜੀ ਚੀਜ਼ ਦੀ ਜਿੱਥੇ ਮੈਜੋਰਿਟੀ ਹੋਊਗੀ, ਜਿੱਥੇ ਸਾਰਿਆਂ ਨੂੰ ਲੱਗੂਗਾ ਵੀ ਇਹ ਕੰਮ ਕਰਨ 'ਚ ਫਾਇਦਾ ਹੈ ਜਾਂ ਨੁਕਸਾਨ ਹੈ, ਉਹੀ ਕੰਮ ਕੀਤਾ ਜਾਊ।
ਦੂਜੀ ਧਿਰ ਵੀ ਅੱਜ ਇੱਕ ਦੂਜੀ ਧਿਰ ਵੀ ਆਈ, ਉਹਨਾਂ ਵੱਲੋਂ ਮੰਗ ਪੱਤਰ ਵੀ ਦਿੱਤਾ ਗਿਆ ਤੇ ਉਹਨਾਂ ਨੇ ਬੱਸ ਸਟੈਂਡ ਬੰਦ ਹੋਣ ਦਾ ਸਮਰਥਨ ਕੀਤਾ। ਇਕੱਠ ਉਹਨਾਂ ਦਾ ਵੀ ਬਹੁਤ ਸੀ। ਫੈਸਲਾ ਕਿਵੇਂ ਲਿਆ?
ਦੇਖੋ ਜੀ, ਇਹ ਇੱਕ ਟੇਬਲ ਤੇ ਬੈਠ ਕੇ ਆਪਾਂ ਮੀਟਿੰਗ ਕਰਾਂਗੇ। ਉਸ ਮੀਟਿੰਗ ਦੇ ਦੌਰਾਨ ਜੋ ਵੀ ਡਿਸੀਜਨ ਲਿੱਤੇ ਜਾਣਗੇ, ਉਹ ਸਿਰ ਮੱਥੇ ਰੱਖੇ ਜਾਣਗੇ। ਇਹ ਮੇਰਾ ਓਪੀਨੀਅਨ ਹੈਗਾ। ਬਾਕੀ ਆਪਾਂ ਕੁਝ ਦਿਨਾਂ 'ਚ, ਆਉਣ ਵਾਲੇ ਦਿਨਾਂ 'ਚ ਆਪਾਂ ਬੱਸ ਸਟੈਂਡ ਕਮੇਟੀ ਦਾ ਆਵਾਜ਼ ਬਣ ਕੇ ਅੱਗੇ ਜਾਵਾਂਗੇ ਤੇ ਦੇਖਦੇ ਹਾਂ ਅੱਗੇ ਕੀ ਹੁੰਦਾ।
ਮਤਲਬ ਦੋਨਾਂ ਧਿਰਾਂ ਵੱਲੋਂ ਗੱਲਬਾਤ ਕੀਤੀ ਜਾਊਗੀ ਦੋਨਾਂ ਧਿਰਾਂ ਨਾਲ?
ਦੇਖੋ ਜੀ, ਮੈਂ ਤਾਂ ਜ਼ਰੂਰ ਇਹੀ ਸਮਝਦਾ ਕਿ ਦੋਨਾਂ ਧਿਰਾਂ ਦੀ ਗੱਲ ਸੁਣਨੀ ਚਾਹੀਦੀ ਹੈ, ਹਰ ਇੱਕ ਬੰਦੇ ਦਾ ਓਪੀਨੀਅਨ ਲੈਣਾ ਚਾਹੀਦਾ ਹੈ। ਉਸ ਤੋਂ ਬਾਅਦ ਹੀ ਕੋਈ ਡਿਸੀਜਨ ਤੇ ਫਾਈਨਲ ਅਮਲ ਹੋਣਾ ਚਾਹੀਦਾ।
ਸਰ, ਕਾਰ ਬਾਜ਼ਾਰ ਵਾਲੇ ਕਿ ਪਹਿਲਾਂ ਉੱਥੇ ਸ਼ਿਫਟ ਹੋ ਚੁੱਕੇ, 20 ਤੋਂ 50 ਕਾਰ ਵਾਲੇ, ਬਾਜ਼ਾਰ ਵਾਲੇ ਲੋਕ ਉੱਥੇ ਚਲੇ ਗਏ ਤੇ ਉਸ ਕਰਕੇ ਅੱਜ ਉਹਨਾਂ ਦਾ ਵਿਰੋਧ ਵੀ ਕੀਤਾ ਗਿਆ ਕਿ ਸਾਡਾ ਅਸੀਂ ਪਹਿਲੇ ਇਨਵੈਸਟਮੈਂਟ ਕੀਤੀ ਹੋਈ।
ਦੇਖੋ ਜੀ, ਮੈਂ ਅੱਗੇ ਵੀ ਕਈ ਪਲੇਟਫਾਰਮਸ ਤੇ ਇਹ ਕਹਿੰਦਾ ਆਇਆ ਕਿ ਮੈਂ ਤੇ ਮੇਰਾ ਪਰਿਵਾਰ ਇੱਕ ਪਿਛੋਕੜ ਸਾਡਾ ਬਿਜ਼ਨਸ ਫੈਮਿਲੀ ਤੋਂ ਬਿਲੋਂਗ ਕਰਦੇ ਆ ਤੇ ਸਾਨੂੰ ਪਤਾ ਹੈ ਵਪਾਰ ਦੀ ਕਿੰਨੀ ਇੰਪੋਰਟੈਂਸ ਹੈ ਸ਼ਹਿਰ 'ਚ, ਇਕਨੋਮੀ 'ਚ ਜਾਂ ਸਟੇਟ 'ਚ, ਕਿਵੇਂ ਵੀ ਕਹਿ ਲਓ। ਤੇ ਇਹ ਚੀਜ਼ ਸਾਡੇ ਤੋਂ ਬਿਹਤਰ ਕੋਈ ਨਹੀਂ ਸਮਝ ਸਕਦਾ, ਕਿਉਂਕਿ ਮੇਰੇ ਦਾਦਾ ਜੀ ਕਿੱਥੋਂ ਉੱਠ ਕੇ ਕਿੱਥੇ ਤੱਕ ਸਾਨੂੰ, ਸਾਡੇ ਪਰਿਵਾਰ ਨੂੰ ਸਟੈਂਡ ਕੀਤਾ, ਮੇਰੇ ਫਾਦਰ ਸਾਹਿਬ ਨੇ ਕਿੰਨੀ ਮਿਹਨਤ ਕੀਤੀ ਹੈ, ਵਪਾਰ ਦੇ ਨਾਲ ਹੀ ਕੀਤਾ। ਅੱਜ ਜੋ ਵੀ ਕੁਝ ਅਸੀਂ ਹੈ, ਵਪਾਰ ਕਰਕੇ ਹੈ।
ਅੱਜ ਕੁਝ ਵੀ ਹੈ ਆਪਣੀ ਸਟੇਟ 'ਚ, ਉਹ ਵੀ ਵਪਾਰ ਕਰਕੇ ਹੈ ਤੇ ਮੈਂ ਕੋਈ ਵੀ ਵਪਾਰੀ ਦਾ ਪੱਖ ਰੱਖਣ 'ਚ ਹਕਲਾਊਂਗਾ ਨਹੀਂ।
ਦੇਖੋ, ਮੈਨੂੰ ਇੱਕ ਦੋ ਦਿਨ ਪਹਿਲਾਂ ਹੀ ਬੱਸ ਸਟੈਂਡ ਸੰਘਰਸ਼ ਕਮੇਟੀ ਨੇ ਮੈਮੋਰੰਡਮ ਦਿੱਤਾ ਸੀ। ਉਹ ਮੈਂ ਮੈਮੋਰੰਡਮ ਤੇ ਵਿਚਾਰ ਕੀਤਾ। ਦੇਖੋ, ਸਰਕਾਰ ਨੇ, ਚੀਫ ਮਿਨਿਸਟਰ ਸਾਹਿਬ ਨੇ ਪਹਿਲੇ ਦਿਨ ਹੀ ਇਹ ਕਿਹਾ ਸੀ ਵੀ ਅਸੀਂ ਲੋਕਾਂ ਦੀ ਰਾਏ ਨਾਲ ਲੈ ਕੇ ਜਾਵਾਂਗੇ। ਇੱਥੇ ਹੁਣ ਬਠਿੰਡੇ ਇਹੀ ਬੱਸ ਸਟੈਂਡ ਰਹਿਣਾ ਚਾਹੁੰਦਾ ਜਾਂ ਪਟੇਲ ਨਗਰ ਲੈ ਕੇ ਜਾਣਾ ਚਾਹੁੰਦਾ ਜਾਂ ਮਲੋਟ ਰੋਡ ਤੇ ਲੈ ਕੇ ਜਾਣਾ, ਇਹਦੇ ਤੇ ਅਲੱਗ-ਅਲੱਗ ਅਲੱਗ-ਅਲੱਗ ਜਥੇਬੰਦੀਆਂ ਦੇ ਵਿਚਾਰ ਨੇ। ਮੈਂ ਇਸ ਕਰਕੇ ਅੱਜ ਇੱਥੇ ਦੇਖਿਆ ਵੀ ਕਾਫੀ ਦਿਨਾਂ ਤੋਂ ਇਹ ਸੰਘਰਸ਼ ਕਮੇਟੀ ਸੰਘਰਸ਼ ਕਰ ਰਹੀ ਹੈ ਤੇ ਇੱਥੇ ਧਰਨੇ ਤੇ ਬੈਠੀ ਹੈ। ਮੈਂ ਇਹਨਾਂ ਨੂੰ ਇਸੇ ਚੀਜ਼ ਦਾ ਆਸ਼ਵਾਸਨ ਦਵਾਉਣ ਆਇਆ ਵੀ ਅਸੀਂ ਬਠਿੰਡਾ ਵਾਸੀ ਹਾਂ, ਮੇਰਾ ਬੇਟਾ ਵੀ ਮੇਅਰ ਹੈ, ਮੈਂ ਵੀ ਸਰਕਾਰ ਦਾ ਪਾਰਟ ਹੈ ਔਰ ਅਸੀਂ ਹਮੇਸ਼ਾ ਹੀ ਬਠਿੰਡਾ ਦੇ ਵਿਕਾਸ ਲਈ, ਤੁਸੀਂ ਦੇਖਿਆ ਹੀ ਹੈ, ਤੁਸੀਂ ਸਾਰੇ ਗਵਾਹ ਹੋ, ਪਿਛਲੇ ਕਈ ਸਾਲਾਂ ਤੋਂ ਕੁਛ ਨਾ ਕੁਛ ਕੰਮ ਕਰ ਰਹੇ ਹਾਂ ਅਸੀਂ। ਔਰ ਜੇ ਤੁਸੀਂ ਦੇਖੋ, 5 ਫਰਵਰੀ ਤੋਂ ਜਦੋਂ ਦਾ ਆਪਾਂ ਮੇਅਰਸ਼ਿਪ ਦਿੱਤੀ ਹੈ, ਸਾਡੇ ਪਰਿਵਾਰ 'ਚ ਬੇਟੇ ਨੇ ਦਿੱਤੀ ਹੈ, ਬਠਿੰਡੇ ਦੇ ਵਿਕਾਸ ਦੇ ਵਿੱਚ ਇੱਕੋ ਦਮ ਜ਼ੂਮ ਆਇਆ। ਬੇਟੇ ਨੇ ਚੰਗੀ ਚੰਗੀ ਥਾਂ ਤੇ ਜਾ ਕੇ ਖੁਦ ਵਿਜ਼ਿਟ ਕੀਤਾ, ਚੰਗੇ ਕੰਮ ਕੀਤੇ। ਮੈਂ ਨਹੀਂ ਚਾਹੁੰਦਾ ਮੇਰੇ ਬਠਿੰਡੇ ਦੇ ਵਿੱਚ ਕੋਈ ਬੰਦਾ ਇਸ ਤਰ੍ਹਾਂ ਦਾ ਸੰਘਰਸ਼ ਕਰੇ, ਇਸ ਤਰ੍ਹਾਂ ਇੰਨੀ ਗਰਮੀ ਦੇ ਵਿੱਚ ਕੋਈ ਮਾਵਾਂ, ਭੈਣਾਂ, ਬਜ਼ੁਰਗ ਆ ਕੇ ਇਸ ਤਰ੍ਹਾਂ ਬੈਠਣ। ਮੈਂ ਇਹਨਾਂ ਨੂੰ ਇਹੀ ਆਸ਼ਵਾਸਨ ਦਵਾਉਣ ਆਇਆ ਵੀ ਜੋ ਤੁਹਾਡੇ ਵਿਚਾਰ ਨੇ, ਉਹ ਇਕੱਲੇ ਇੱਥੋਂ ਤੱਕ ਨਹੀਂ, ਕਿਉਂਕਿ ਇਹਨਾਂ ਨੇ ਜਿਵੇਂ ਗਿਲਾ ਜਤਾਇਆ ਵੀ ਅਸੀਂ ਜੀ ਡੀਸੀ ਸਾਹਿਬ ਨੂੰ ਮਿਲੇ, ਸਾਡੀ ਸੁਣਵਾਈ ਨਹੀਂ ਹੋਈ। ਜਿਹੜੇ ਲੋਕਲ ਬਾਡੀ ਦੇ ਮਿਨਿਸਟਰ ਨੇ ਸਾਡੇ, ਉਹਨਾਂ ਕੋਲ ਇਹਨਾਂ ਦੇ ਵਿਚਾਰ ਰਖਾਵਾਂਗੇ। ਬਾਕੀਆਂ ਦੇ ਵਿਚਾਰ ਵੀ ਉਹ ਰੱਖ ਰਹੇ ਨੇ। ਫਿਰ ਵੀ ਗੱਲ ਜੇ ਨਾ ਮੁੱਕਦੀ ਹੋਈ ਤਾਂ ਅਸੀਂ ਚੀਫ ਮਿਨਿਸਟਰ ਸਾਹਿਬ ਤੋਂ ਟਾਈਮ ਲਵਾਂਗੇ ਜਾਂ ਉਹਨਾਂ ਦੇ ਜਿਹੜੇ ਚੀਫ ਮਿਨਿਸਟਰ ਆਫਿਸ ਨੇ, ਉੱਥੋਂ ਟਾਈਮ ਲੈ ਕੇ ਉਹਨਾਂ ਕੋਲ ਵਿਚਾਰ ਰੱਖਾਂਗੇ। ਤੇ ਜੋ ਫਿਰ ਚੀਫ ਮਿਨਿਸਟਰ ਸਾਹਿਬ ਦਾ ਫਿਰ ਫੈਸਲਾ ਹੋਊਗਾ, ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਮਾਨਿਆ ਹੋਊਗਾ।
ਮਹਿਤਾ ਸਾਹਿਬ, ਦੋ ਧੜੇ ਬਣ ਗਏ ਨੇ, ਇੱਕ ਧੜੇ ਵੱਲੋਂ ਅੱਜ ਮੰਗ ਪੱਤਰ ਵੀ ਦਿੱਤਾ, ਉਹ ਕਹਿੰਦੇ ਬੱਸ ਸਟੈਂਡ ਰੋਡ ਤੇ ਜਾਣਾ ਚਾਹੀਦਾ, ਕੀ ਉਹਨਾਂ ਨਾਲ ਵੀ ਗੱਲਬਾਤ ਹੋਊਗੀ?
ਦੇਖੋ ਜੀ, ਮਾਂ ਪਿਓ ਵੀ ਬੱਚੇ ਨਾਲ ਲੱਗੇ ਹੋਏ ਲੜ ਪੈਂਦੇ ਨੇ, ਉਹਦਾ ਇਹ ਮਤਲਬ ਨਹੀਂ ਵੀ ਇਹ ਦੋ ਧੜੇ ਅਲੱਗ-ਅਲੱਗ ਹੀ ਚੱਲਣਗੇ। ਜਦੋਂ ਵਿਚਾਰ ਹੋਊਗਾ ਤਾਂ ਵਿਚਾਰ ਉਹਨਾਂ ਨਾਲ ਵੀ ਹੋ ਜਾਊਗਾ, ਤੇ ਜਦੋਂ ਵਿਚਾਰ ਹੁੰਦਾ ਤਾਂ ਸਭ ਦੀ ਸੁਣਵਾਈ ਹੁੰਦੀ ਹੈਗੀ ਹੈ। ਜਦੋਂ ਸਭ ਦੀ ਸੁਣਵਾਈ ਹੁੰਦੀ ਹੈ ਤਾਂ ਮਾਂ ਪਿਓ, ਜਿਹੜੀ ਸਰਕਾਰ ਹੁੰਦੀ ਹੈ, ਉਹ ਮਾਂ ਪਿਓ ਹੀ ਹੁੰਦੀ ਹੈ ਹਮੇਸ਼ਾ। ਤੋ ਮਾਂ ਪਿਓ ਨੇ ਦੇਖਣਾ ਵੀ ਜੋ ਠੀਕ ਲੱਗੂਗਾ, ਜੋ ਬਠਿੰਡਾ ਵਾਸਤੇ ਠੀਕ ਲੱਗੂਗਾ, ਉਹ ਉਹਨਾਂ ਨੇ ਉਸ ਦਾ ਫੈਸਲਾ ਲੈਣਾ ਹੈ। ਇਹ ਫੈਸਲਾ ਕੋਈ ਇੱਕ ਅੱਧੇ ਦਿਨ 'ਚ ਨਹੀਂ ਹੋਣ ਵਾਲਾ, ਇਹ ਤੇ ਸਮਾਂ ਲੱਗਣਾ ਹੈ, ਸਾਰਿਆਂ ਦੇ ਵਿਚਾਰ ਸੁਣੇ ਜਾਣਗੇ। ਇਸ ਕਰਕੇ ਮੈਂ ਇੱਥੇ ਆਇਆ ਸੀ ਵੀ ਕਿਉਂ ਨਾ ਵੀ ਇਹਨਾਂ ਦਾ ਧਰਨਾ ਚੁੱਕਿਆ ਜਾਵੇ। ਇਹਨਾਂ ਨੂੰ ਆਸ਼ਵਾਸਨ ਦੇਣ ਆਇਆ ਸੀ ਵੀ ਆਪਾਂ ਤੁਹਾਡੇ ਵਿਚਾਰ ਵੀ ਉੱਪਰ ਤੱਕ ਰੱਖੇ ਜਾਣਗੇ। ਇਸੇ ਕਰਕੇ ਮੈਂ ਚਾਹੁੰਦਾ।
ਇਲਜ਼ਾਮ ਲੱਗ ਰਿਹਾ ਵੀ ਇੱਕ ਪਾਸੇ ਵੀ ਆਪਣਾ ਗਿੱਲ ਸਾਹਿਬ ਵੱਲੋਂ ਵੀ
ਸਰ ਦੇਖੋ, ਜਦੋਂ ਮੈਂ ਪਹਿਲਾਂ ਹੀ ਕਿਹਾ ਵੀ ਦੋ ਭਰਾ ਵੀ ਲੜ ਪੈਂਦੇ ਤਾਂ ਫਿਰ ਇਲਜ਼ਾਮਬਾਜ਼ੀ ਮਾੜੀ ਮੋਟੀ ਹੋ ਜਾਂਦੀ ਹੈ, ਉਹਨਾਂ ਤੇ ਤੁਸੀਂ ਤਰਕ ਨਾ ਦਿਓ। ਆਪਾਂ ਜ਼ੋਰ ਇਹ ਦਈਏ ਵੀ ਇਸ ਮਸਲੇ ਦਾ ਐਮੀਕੇਬਲੀ ਹੱਲ ਗਵਰਨਮੈਂਟ ਤੋਂ ਕਿਵੇਂ ਕਰਾਇਆ ਜਾ ਸਕਦਾ ਹੈ। ਜਦੋਂ ਦੋ ਧਿਰਾਂ ਲੜ ਰਹਿੰਦੀਆਂ, ਇਲਜ਼ਾਮ ਥੋੜਾ ਬਹੁਤ ਲੱਗਦਾ ਹੀ ਰਹਿੰਦਾ, ਪਰ ਸਾਰੇ ਬਠਿੰਡਾ ਵਾਸੀ ਸਤਿਕਾਰਯੋਗ ਨੇ, ਪਰ ਆਪਾਂ ਸਭ ਦੇ ਵਿਚਾਰ ਲੈ ਕੇ ਉੱਪਰ ਜਾਵਾਂਗੇ। ਔਰ ਮੈਂ ਤਾਂ ਜਿਵੇਂ ਪਹਿਲਾਂ ਹੀ ਦੱਸਿਆ ਵੀ ਮੇਰਾ ਸਾਰਾ ਬਚਪਨ ਹੀ ਇੱਥੇ ਬੱਸ ਸਟੈਂਡ ਦੇ ਆਸੇ-ਪਾਸੇ ਰਿਹਾ, ਮੇਰਾ ਘਰ ਇੱਥੇ ਰਿਹਾ, ਮੈਂ ਤਾਂ ਮਤਲਬ ਸਕੂਲਿੰਗ ਤੇ ਮੇਰਾ ਬਚਪਨ ਇੱਥੇ ਰਿਹਾ, ਮੈਨੂੰ ਪਤਾ ਚੰਗਾ ਮਾੜਾ ਸਾਰਾ ਕੀ ਹੈ। ਬੇਫਿਕਰ ਹੋ ਜਾਓ, ਜੋ ਬਠਿੰਡੇ ਵਾਸਤੇ, ਜੋ ਬਠਿੰਡੇ ਦੇ ਵਾਸੀਆਂ ਵਾਸਤੇ ਚੰਗਾ ਹੋਊਗਾ, ਉਹ ਕਰਾਉਣ ਦਾ ਮੈਂ ਆਸ਼ਵਾਸਨ ਦਿੰਦਾ, ਉਹ ਬਿਲਕੁਲ ਹੋਊ।
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ, ਮੈਂ ਵਾਰਡ ਨੰਬਰ 26 ਤੋਂ ਐਮਸੀ ਹਾਂ। ਇਹ ਜਿਹੜਾ ਬੱਸ ਸਟੈਂਡ ਹੈ ਜੀ, ਇਹ ਮੇਰੇ ਵਾਰਡ 'ਚ ਪੈਂਦਾ ਹੈ। ਅਸੀਂ ਅੱਜ ਸਾਡੇ ਧਰਨੇ ਦੇ ਵਿੱਚ ਜਿਹੜਾ ਲਗਾਤਾਰ 10-15 ਦਿਨਾਂ ਤੋਂ ਧਰਨਾ ਚੱਲ ਰਿਹਾ ਹੈ, ਉਹਦੇ ਵਿੱਚ ਮੇਅਰ ਸਾਹਿਬ ਪਦਮਜੀਤ ਮਹਿਤਾ ਜੀ, ਨਾਲ ਉਹਨਾਂ ਦੇ ਫਾਦਰ ਸਾਹਿਬ ਅਮਰਜੀਤ ਮਹਿਤਾ ਜੀ, ਇਹ ਸਾਡੇ ਇੱਥੇ ਧਰਨੇ 'ਚ ਆਏ ਸੀਗੇ। ਸਾਨੂੰ ਉਹ ਕਹਿਣ ਆਏ ਸੀਗੇ ਵੀ ਤੁਸੀਂ ਇਹ ਧਰਨੇ ਦੇ ਵਿੱਚੋਂ ਧਰਨਾ ਤੁਸੀਂ ਇਹ ਚੱਕ ਦਿਓ, ਮੈਂ ਤੁਹਾਡੀ ਗੱਲ ਉੱਤੇ ਹਾਈ ਕਮਾਂਡ ਤੱਕ ਲੈ ਕੇ ਜਾਊਂਗਾ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਇਹ ਧਰਨਾ ਨਹੀਂ ਚੱਕਦੇ, ਤੁਸੀਂ ਜਿੰਨਾ ਚਿਰ ਸਾਨੂੰ ਲਿਖਤੀ ਰੂਪ ਦੇ ਵਿੱਚ ਜਾਂ ਸੀਐਮ ਸਾਹਿਬ ਆਪਦੇ ਬਿਆਨ ਨਾਲ ਸਾਨੂੰ ਇਹ ਨਹੀਂ ਕਹਿੰਦੇ ਵੀ ਬੱਸ ਸਟੈਂਡ ਇੱਥੇ ਹੀ ਰਹੂਗਾ, ਅਸੀਂ ਓਨਾ ਚਿਰ ਇਹ ਧਰਨਾ ਨਹੀਂ ਚੱਕਦੇ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਇੱਕ ਪਾਸੇ 90% ਆਬਾਦੀ ਇਸ ਬੱਸ ਸਟੈਂਡ ਦੇ ਨਾਲ ਜੁੜੀ ਹੋਈ ਹੈ, ਇੱਕ ਪਾਸੇ 5 ਤੋਂ 10% ਆਬਾਦੀ ਦੇ ਲੋਕ ਨੇ ਜਿਹੜੇ ਉੱਧਰ ਜੁੜੇ ਹੋਏ ਨੇ। ਕੀ ਤੁਸੀਂ 90% ਆਬਾਦੀ ਨੂੰ ਉਜਾੜਨਾ ਚਾਹੁੰਦੇ ਹੋ? ਇਹ ਕਹਿੰਦੇ ਵੀ ਮੈਂ ਤੁਹਾਡੀ ਆਵਾਜ਼ ਸੀਐਮ ਸਾਹਿਬ ਕੋਲ ਵੀ ਲੈ ਕੇ ਜਾਊਂਗਾ, ਸੋਮਵਾਰ ਜਾਂ ਮੰਗਲਵਾਰ ਨੂੰ ਮੈਂ ਡੀਸੀ ਸਾਹਿਬ ਨਾਲ ਵੀ ਇਸ ਟੌਪਿਕ 'ਤੇ ਗੱਲ ਕਰੂੰਗਾ ਤੇ ਮੈਂ ਮੰਤਰੀ ਸਾਹਿਬ ਨਾਲ ਵੀ ਗੱਲ ਕਰੂੰਗਾ ਵੀ ਬੱਸ ਸਟੈਂਡ ਦੇ ਸੰਬੰਧ ਦੇ ਵਿੱਚ ਵੀ ਇਹ ਫਾਈਲ ਨੂੰ ਮੈਂ ਇੱਥੇ ਰੋਕਣ ਦੀ ਕੋਸ਼ਿਸ਼ ਕਰੂੰਗਾ।
ਨਹੀਂ, ਰੋਕਣ ਦੀ ਨਹੀਂ, ਉਹਨਾਂ ਨੇ ਕਿਹਾ ਦੋਨੋਂ ਧਿਰਾਂ ਨਾਲ ਬੈਠ ਕੇ ਗੱਲਬਾਤ ਕੀਤੀ ਜਾਊਗੀ। ਉਹਨਾਂ ਨੇ ਦੂਜੀ ਧਿਰ ਨਾਲ ਵੀ ਕਿਹਾ ਬੈਠ ਕੇ ਗੱਲ ਹੋਈ।
ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ, ਪਰ ਸਾਨੂੰ ਇਹਨਾਂ ਨੇ ਕਿਹਾ ਵੀ ਮੈਂ ਕੋਸ਼ਿਸ਼ ਕਰਕੇ ਵੀ ਜਦੋਂ 90% ਆਬਾਦੀ ਇਹ ਇੱਧਰ ਹੈ, ਇਸ ਪੱਖ ਦੇ ਵਿੱਚ ਹੈ, ਕਿਸਾਨ ਜਥੇਬੰਦੀਆਂ ਇਸ ਪੱਖ 'ਚ ਹੈ, ਨੇੜੇ ਤੇੜੇ ਦੇ ਪਿੰਡ ਸਾਰੇ ਇਸ ਪੱਖ ਦੇ ਵਿੱਚ ਹੈ, ਵੀ ਮੈਂ ਕੋਸ਼ਿਸ਼ ਕਰੂੰਗਾ ਵੀ ਮੈਂ ਤੁਹਾਡੇ ਹੱਕ ਦੇ ਵਿੱਚ ਫੈਸਲਾ ਕਰਾਵਾਂ। ਅਸੀਂ ਮੇਅਰ ਸਾਹਿਬ ਦੇ ਇੱਥੇ ਆਉਣ ਤੇ ਅਸੀਂ ਧੰਨਵਾਦ ਕਰਦੇ ਹਾਂ, ਪਰ ਅਸੀਂ ਧਰਨਾ ਨਹੀਂ ਚੱਕਾਂਗੇ। ਅਸੀਂ ਉਹਨਾਂ ਨੂੰ ਕਿਹਾ ਵੀ ਧਰਨਾ ਨਹੀਂ ਚੱਕਾਂਗੇ ਜਿੰਨਾ ਚਿਰ ਪ੍ਰੋਪਰ ਸਾਨੂੰ ਲਿਖਤੀ ਰੂਪ 'ਚ ਨਹੀਂ ਆਉਂਦਾ।
ਇੱਕ ਵਿਰੋਧ ਕੀਤਾ ਗਿਆ ਮਹਿਤਾ ਸਾਹਿਬ ਦੇ ਆਉਣ ਤੇ ਤੁਹਾਡੇ ਕੁਝ ਬੰਦਿਆਂ ਵੱਲੋਂ। ਲੱਗਦਾ ਵੀ ਇਸ ਤਰ੍ਹਾਂ ਜੇ ਆਪਾਂ ਉਮੀਦ ਕਰਦੇ ਹਾਂ ਵੀ ਜਿਹੜਾ ਸੀਐਮ ਨਾਲ ਗੱਲਬਾਤ ਕਰ ਸਕਦਾ ਜਾਂ ਡੀਸੀ ਨਾਲ ਗੱਲ ਕਰ ਸਕਦਾ, ਉਹਦਾ ਇਸ ਤਰ੍ਹਾਂ ਵਿਰੋਧ ਨਹੀਂ ਕਰਨਾ ਚਾਹੀਦਾ?
ਨਹੀਂ, ਮੈਂ ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹੁੰਦਾ, ਅਸੀਂ ਕਿਸੇ ਬੰਦੇ ਨੇ ਸਾਡਾ ਵਿਰੋਧ ਨਹੀਂ ਕੀਤਾ। ਅਸੀਂ ਸਾਈਡ ਤੇ ਜਾ ਕੇ ਅਸੀਂ ਉਹਨਾਂ ਕੋਲੇ ਅਸੀਂ ਇੱਕ ਪੱਖ ਰੱਖਿਆ।
ਨਹੀਂ, ਮਾਈਕ ਵੀਡੀਓ ਮਾਈਕ ਵਾਰ-ਵਾਰ ਫੜਦੇ ਸੀ ਉਹਨਾਂ ਨੂੰ ਫੜਨ।
ਨਹੀਂ, ਉਹ ਮਾਈਕ ਫੜਨ ਦਾ ਮਤਲਬ ਸੀ ਅਸੀਂ ਆਪਦਾ ਪੱਖ ਦੱਸ ਰਹੇ ਸੀ ਵੀ ਮੇਅਰ ਸਾਹਿਬ, ਮਹਿਤਾ ਸਾਹਿਬ, ਤੁਸੀਂ ਸਾਡੀ ਆਵਾਜ਼ ਬਣੋ। ਜਿਹੜਾ ਮੇਅਰ ਹੁੰਦਾ ਉਹ ਬਠਿੰਡੇ ਸਿਟੀ ਦੀ ਫਸਟ ਮੈਨ ਹੁੰਦਾ ਵੀ ਜਦੋਂ 90% ਆਬਾਦੀ ਵੀ ਇੱਥੇ ਇਹ ਰੌਲਾ ਪਾਈ ਜਾਂਦੀ ਹੈ ਵੀ ਤੁਸੀਂ ਸਾਡੀ ਆਵਾਜ਼ ਬਣੋ। ਅਸੀਂ ਮਾਈਕ ਤਾਂ ਫੜ ਰਹੇ ਸੀਗੇ, ਅਸੀਂ ਉਹਨਾਂ ਦਾ ਕੋਈ ਵਿਰੋਧ ਨਹੀਂ ਕਰ ਰਹੇ ਸੀ। ਅਸੀਂ ਤਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਕੋਈ ਸਰਕਾਰ ਦਾ ਨੁਮਾਇੰਦਾ ਤਾਂ ਸਾਡੀ ਗੱਲ ਸੁਣਨ ਵਾਸਤੇ ਆਇਆ, ਕਿਉਂਕਿ ਉਧਰਲੇ ਪਾਸੇ ਸਾਡੇ ਐਮਐਲਏ ਸਾਹਿਬ ਜਗਰੂਪ ਗਿੱਲ ਜੀ, ਉਹਨਾਂ ਨੇ ਆਪਦੇ ਕੁਝ ਬੰਦੇ ਸਾਥੀ ਭੇਜ ਕੇ ਜੀ ਅੱਜ ਉੱਥੇ ਸਾਡੇ ਵਿਰੁੱਧ ਸੰਘਰਸ਼ ਵਿੱਢਣ ਦੀ ਕੋਸ਼ਿਸ਼ ਕੀਤੀ ਵੀ ਯਾਰ ਡਰਾਮਾ ਕੀਤਾ। ਈਵਨ ਕਿ ਏਡੀਸੀ ਮੈਡਮ ਜਿਹੜਾ ਕਿ ਮੈਮੋਰੰਡਮ ਲੈਣ ਵਾਸਤੇ ਉਹਨਾਂ ਕੋਲ ਥੱਲੇ ਏਡੀਸੀ ਮੈਡਮ ਆਈ, ਉੱਥੋਂ ਸ਼ੋਅ ਹੁੰਦਾ ਵੀ ਸਰਕਾਰ ਦਾ ਡੀਸੀ ਸਾਹਿਬ ਏਡੀਸੀ ਤੇ ਕਿੰਨਾ ਪ੍ਰਭਾਵ ਹੈ, ਕਿੰਨਾ ਉਹਨਾਂ ਦਾ ਜ਼ੋਰ ਚੱਲ ਰਿਹਾ। ਸਾਡੇ ਧਰਨੇ ਤੇ ਅੱਜ ਤੱਕ ਡੀਸੀ ਜਾਂ ਏਡੀਸੀ ਮੈਡਮ ਇੱਕ ਵਾਰ ਵੀ ਨਹੀਂ ਆਏ ਵੀ ਤੁਹਾਡੀ ਕੀ ਸਮੱਸਿਆ ਹੈ।
ਪਰ ਤੁਹਾਡੇ ਵੱਲੋਂ ਮਾਈਕ ਤੇ ਇੱਕ ਪਾਸੇ ਤਾਂ ਇਹ ਬੋਲਿਆ ਜਾ ਰਿਹਾ ਵੀ ਮਹਿਤਾ ਸਾਹਿਬ ਕੋਲੇ ਇੰਨੀ ਪਾਵਰ ਆ ਵੀ ਜਗਰੂਪ ਗਿੱਲ ਸਾਹਿਬ ਨੇ ਜਿਹੜੇ ਐਮਸੀ ਦੀ ਟਿਕਟ ਕਟਵਾਤੀ, ਪਰ ਦੂਸਰੇ ਪਾਸੇ ਤੁਸੀਂ ਇਹ ਕਹਿ ਰਹੇ ਹੋ ਵੀ ਏਡੀਸੀ ਸਾਹਿਬ ਗਿੱਲ ਸਾਹਿਬ ਦੇ ਕਹਿਣ ਤੇ ਮੰਗ ਪੱਤਰ ਲੈਣਾ, ਪਾਵਰ ਜ਼ਿਆਦਾ ਕਿਹਦੀ ਆ?
ਵਿਦਆਊਟ ਮਾਈਕ ਤੋਂ ਅਸੀਂ ਜਦੋਂ ਮਹਿਤਾ ਸਾਹਿਬ ਨੂੰ ਪੁੱਛਿਆ, ਮਹਿਤਾ ਸਾਹਿਬ ਕਹਿੰਦੇ ਮੈਨੂੰ ਪਤਾ ਹੀ ਨਹੀਂ ਸੀ ਵੀ ਏਡੀਸੀ ਮੈਡਮ ਥੱਲੇ ਉਹਨਾਂ ਦਾ ਲੈਣ ਆਈ ਹੈ। ਕਹਿੰਦੇ ਮੈਨੂੰ ਨਹੀਂ ਪਤਾ ਸੀਗਾ। ਮੈਂ ਤਾਂ ਕਹਿੰਦੇ ਰੂਟੀਨ 'ਚ ਮੇਰੇ ਸਾਥੀਆਂ ਨੇ ਕਿਹਾ, ਸਾਡੇ ਐਮਸੀ ਭਰਾਵਾਂ ਨੇ ਕਿਹਾ ਵੀ ਤੁਹਾਨੂੰ ਧਰਨੇ 'ਚ ਸ਼ਾਮਲ ਹੋਣਾ ਚਾਹੀਦਾ। ਕਹਿੰਦੇ ਮੈਂ ਤੁਹਾਡੀ ਗੱਲ ਸੁਣਨ ਵਾਸਤੇ, ਤੁਹਾਨੂੰ ਆਸ਼ਵਾਸਨ ਦਿਵਾਉਣ ਵਾਸਤੇ ਆਇਆ ਵੀ ਮੈਂ ਤੁਹਾਡਾ ਮੁੱਦਾ ਡੀਸੀ ਕੋਲ ਵੀ ਲੈ ਕੇ ਜਾਊਂਗਾ, ਮੈਂ ਤੁਹਾਡਾ ਮੁੱਦਾ ਆਪਣਾ ਸੀਐਮ ਸਾਹਿਬ ਕੋਲ ਵੀ ਲੈ ਕੇ ਜਾਊਂਗਾ, ਤੁਹਾਡੀ ਮੈਂ ਗੱਲ ਮੰਤਰੀ ਸਾਹਿਬ ਕੋਲ ਵੀ ਲੈ ਕੇ ਜਾਊਂਗਾ।
ਦੋਨਾਂ 'ਚ ਪਾਵਰ ਕਿਹਦੀ ਵੱਧ ਸਮਝਦੇ?
ਸਾਨੂੰ ਤਾਂ ਅੱਜ ਇਹੀ ਲੱਗਦਾ ਵੀ ਜਿਹੜਾ ਮੇਅਰ ਹੁੰਦਾ ਜੀ, ਉਹ ਸਿਟੀ ਦੀ ਮਾਂ ਹੁੰਦਾ, ਉਹ ਸਭ ਤੋਂ ਵੱਡੀ ਪਾਵਰ ਮੇਅਰ ਦੀ ਹੁੰਦੀ ਹੈ। ਜੇ ਮੇਅਰ ਸਾਹਿਬ ਚਾਹਣ ਤਾਂ ਬੱਸ ਸਟੈਂਡ ਇੱਥੇ ਰੁਕ ਸਕਦਾ।